ਮੈਸੀ ਸਨਜ਼ ਐਂਡ ਫਾਊਂਡੇਸ਼ਨ ਯੂਐਸਏ ਅਤੇ ਡਾਕਟਰ ਬਰਨਾਡ ਮਲਿਕ ਆਸਟ੍ਰੇਲੀਆ ਦੇ ਸਹਿਯੋਗ ਦੇ ਨਾਲ ਬੱਸ ਸਟੈਂਡ ਧਾਰੀਵਾਲ ਵਿਖੇ ਵਿਸ਼ਾਲ ਲੰਗਰ ਲਗਾਇਆ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਇਸ ਲੰਗਰ ਦਾ ਪ੍ਰਸ਼ਾਦ ਲੋਕਾਂ ਨੇ ਸ਼ੋਭਾ ਯਾਤਰਾ ਦੇ ਦੌਰਾਨ ਗ੍ਰਹਿਣ ਕੀਤਾ। ਜਾਣਕਾਰੀ ਦਿੰਦੇ ਹੋਏ ਪੀਆਰਓ ਬੱਬਾ ਗਿੱਲ ਨੇ ਕਿਹਾ ਕਿ ਮੈਸੀ ਸਨਜ਼ ਐਂਡ ਫਾਊਂਡੇਸ਼ਨ ਯੂਐਸਏ ਵੱਲੋਂ ਲਗਾਤਾਰ ਸਮਾਜਿਕ ਕੰਮਾਂ ਦੇ ਵਿੱਚ ਅਤੇ ਧਾਰਮਿਕ ਕੰਮਾਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਅਗਲੇ ਦਿਨਾਂ ਦੇ ਵਿੱਚ ਮੈਸੀ ਸਨਜ਼ ਐਂਡ ਫਾਊਂਡੇਸ਼ਨ ਯੂਐਸਏ ਵੱਲੋਂ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਅਤੇ ਰਾਸ਼ਨ ਵੀ ਵੰਡਿਆ ਜਾਵੇਗਾ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਸਾਰੇ ਸਮੂਹ ਕ੍ਰਿਸਚਨ ਭਾਈਚਾਰੇ ਵਾਸਤੇ, ਜੋ ਕਿ ਸਾਡੇ ਪ੍ਰਭੂ ਯਿਸੂ ਮਸੀਹ ਦਾ ਦਿਨ ਦਿਹਾੜਾ ਮੈਰੀ ਕ੍ਰਿਸਮਸ, ਵੱਡਾ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਆ ਪੂਰੇ ਵਰਲਡ ਲੈਵਲ ਤੇ, ਜਿਸ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਪਣੇ ਇੱਕ ਸ਼ੋਭਾ ਯਾਤਰਾ ਕੱਢੀ ਆ ਸਾਰੇ ਧਾਰਮਿਕ ਆਗੂਆਂ ਨਾਲ, ਔਰ ਜਿਸ ਦੇ ਚੱਲਦਿਆਂ ਸ਼ੋਭਾ ਯਾਤਰਾ ਮਿਸ਼ਨ ਹਸਪੀਟਲ ਤੋਂ ਵੱਖ-ਵੱਖ ਇਲਾਕਿਆਂ ਚੋਂ ਹੁੰਦੀ ਹੋਈ ਸ਼ਹਿਰ ਦੇ ਵਿੱਚੋਂ ਜੀ ਲੰਘੇਗੀ ਔਰ ਸਮਾਪਤ ਜਾ ਕੇ ਕੈਥਲਿਕ ਚਰਚ ਦੇ ਵਿੱਚ ਹੋਏਗੀ, ਜਿਸ ਦੇ ਵਜੋਂ ਅੱਜ ਸਾਡੇ ਡਾਕਟਰ ਮਲਿਕ ਬਰਨਾਡ ਜੀ ਆਸਟ੍ਰੇਲੀਆ ਤੋਂ, ਸੁਰਿੰਦਰ ਮੈਸੀ ਜੀ ਯੂਐਸਏ ਤੋਂ, ਥਾਂ ਥਾਂ ਤੇ ਆਪਾਂ ਉਹਨਾਂ ਵੱਲੋਂ ਲੰਗਰ ਲਗਾਏ ਹੋਏ ਨੇ, ਬ੍ਰੈਡਾਂ ਦੇ, ਲੱਡੂਆਂ ਦੇ, ਪਾਣੀ ਦੇ, ਚਾਹ ਪਕੌੜਿਆਂ ਦੇ, ਇਹ ਥਾਂ ਥਾਂ ਲੰਗਰ ਲੱਗੇ ਹੋਏ ਨੇ। ਔਰ ਸਾਰੀ ਹੀ ਸੰਗਤ ਦੇ ਸਵਾਗਤ ਵਾਸਤੇ ਬਹੁਤ ਹੀ ਲੋਕਾਂ ਨੂੰ ਹਜੂਮ ਇਕੱਠਾ ਹੋਇਆ ਆ ਔਰ ਸਾਰੀ ਸੰਗਤ ਦਾ ਸਵਾਗਤ ਵਾਸਤੇ ਸਾਰੇ ਲੋਕ ਇਕੱਠੇ ਹੋਏ ਨੇ। ਉਹ ਆ ਲੈਣ ਦੇ ਬੰਦੇ, ਆ ਜਾਓ, ਆ ਜਾਓ, ਪਿੱਛੇ ਆ ਜਾਓ। ਮੈਂ ਆਪਣੇ ਵੱਲੋਂ ਤੇ ਮਲਕ ਸਾਹਿਬ ਵੱਲੋਂ, ਬਰਨਾਡ ਮਲਕ ਸਾਹਿਬ ਵੱਲੋਂ ਆਸਟ੍ਰੇਲੀਆ, ਸੁਰਿੰਦਰ ਮੈਸੀ ਸਰ ਵੱਲੋਂ ਯੂਐਸਏ ਤੋਂ ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਇਲਾਕਾ ਵਾਸੀਆਂ ਨੂੰ ਮੈਂ ਵੱਡੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ। ਹਾਲੇਲੂਇਆ, ਹਾਲੇ।